ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ। ਇਹ ਗੱਲ ਸੱਚੀ ਹੋ ਗਈ ਵੀਰੋ। ਆਹ ਦੇਖ ਲਓ, ਇੱਕ ਮਾਤਾ ਨੇ ਕੋਠੇ ਉੱਪਰ ਦਾਣੇ ਪਾਏ ਸੀਗੇ ਆਪਣੀ ਛੱਤ ਦੇ ਉੱਪਰ। ਮੰਜੇ ਤੇ ਤੁਹਾਨੂੰ ਦਾਣੇ ਦਿਸ ਰਹੇ ਆ ਸਾਹਮਣੇ, ਮੰਜਾ ਭਰਿਆ ਪਿਆ ਪੂਰਾ, ਘੱਟੋ ਘੱਟ ਵੀਹ ਪੱਚੀ ਕਿੱਲੋ ਦਾਣੇ ਹੋਣਗੇ। ਤੇ ਦੇਖੋ ਥੋੜੇ ਟਾਈਮ ਬਾਅਦ ਕਿੱਦਾਂ ਉੱਥੇ ਉਸ ਪ੍ਰਮਾਤਮਾ ਦੇ ਜੀ ਆਉਂਦੇ ਆ, ਇਹ ਕਬੂਤਰ ਆਉਂਦੇ ਆ, ਕਿੰਨੇ ਸਾਰੇ ਕਬੂਤਰ ਸੌਆਂ ਦੀ ਗਿਣਤੀ ਦੇ ਹਿਸਾਬ ਨਾਲ ਆਉਂਦੇ ਤੇ ਕੱਲਾ ਕੱਲਾ ਦਾਣਾ ਦੇਖੋ ਕਿੱਦਾਂ ਖਾ ਰਹੇ ਆ, ਕੱਲਾ ਕੱਲਾ ਦਾਣਾ ਚੁੱਕ ਕੇ ਖਾ ਗਏ। ਇਹ। ਇਹ ਸਭ ਉਹ ਪਰਮਾਤਮਾ ਦੀ ਕਿਰਪਾ, ਜਿੱਥੇ ਦਾਣੇ ਦੇ ਆਪਣਾ ਨਾਂ ਲਿਖਿਆ ਨਾ ਖਾਣਾ ਆ, ਉਹ ਖਾ ਹੀ ਲੈਣਾ ਉਸ ਜੀਅ ਨੇ। ਉਹ ਦੇਖੋ ਸਾਰਾ ਮੰਜਾ ਪੱਧਰ ਕਰ ਗਿਆ, ਲਓ ਸਾਰਾ ਮੰਜਾ ਵਿਹਲਾ ਹੋ ਗਿਆ। ਇਹ ਸੰਗਤੇ ਇਹ ਇਸ ਤਰ੍ਹਾਂ ਆ, ਇਹ ਪਰਮਾਤਮਾ ਜਿਹਨੂੰ ਜਿੱਥੇ ਜੋ ਦਿੰਦਾ ਉਹ ਫਿਰ ਦੇ ਦਿੰਦਾ ਉਹਨੂੰ। ਜਿੱਥੇ ਉਹਦੇ ਦਾਣੇ ਲਿਖੇ ਆ ਉੱਥੇ ਉਹਨੂੰ ਖਾਣੇ ਪੈਂਦੇ ਜਾ ਕੇ। ਜਿੱਦਾਂ ਆਪਣੇ ਬੱਚੇ ਧੀਆਂ ਅੱਜ ਕੱਲ੍ਹ ਜਾ ਰਹੇ ਆ ਪ੍ਰਦੇਸਾਂ ਨੂੰ, ਪ੍ਰਦੇਸਾਂ 'ਚ ਜਾ ਕੇ ਉੱਥੇ ਆਪਣੇ ਦਾਣੇ ਰੋਟੀ ਪਾਣੀ ਖਾ ਰਹੇ ਆ, ਮਿਹਨਤਾਂ ਕਰ ਰਹੇ ਆ, ਹੱਡ ਤੋੜ ਮਿਹਨਤ ਕਰ ਰਹੇ ਆ। ਉਵੇਂ ਹੀ ਇੱਦਾਂ ਇਹ ਪਰਮਾਤਮਾ ਨੇ ਇਹ ਸਾਰੀ ਲੀਲਾ ਬਣਾਈ ਹੋਈ ਆ ਇੱਕ। ਇਹ ਲੀਲਾ ਦੇ ਵਿੱਚ ਸਭ ਕੁਝ ਚੱਲ ਰਿਹਾ, ਉਹਦੇ ਹੁਕਮ ਦੇ ਵਿੱਚ ਸਾਰਾ ਕੁਝ ਚੱਲ ਰਿਹਾ, ਪੱਤਾ ਪੱਤਾ ਉਹਦੇ ਹੁਕਮ ਵਿੱਚ ਚੱਲ ਰਿਹਾ। ਸੋ ਦੇਖੋ ਵੀਡੀਓ ਦੇ ਵਿੱਚ ਕਿਵੇਂ ਇਹ ਪੰਛੀ ਆਉਂਦੇ ਆ, ਉਹ ਸਾਰੇ ਹੀ ਦਾਣੇ ਚੁੱਕ ਕੇ ਖਾ ਜਾਂਦੇ ਆ। ਤੇ ਜਦੋਂ ਸਤਿ।